ਹਾਂਜੀ, ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਸੀ ਕਿ ਮੇਰੇ ਤੋਂ ਇੱਕ ਗਲਤੀ ਹੋਈ ਹੈ ਅੱਜ, ਕਿ ਮੈਂ ਫਰੰਟ ਔਰ ਬੈਕ ਪਾਰਟ ਦੋਨੋਂ ਇੱਕ ਬਰਾਬਰ ਹੀ ਕੱਟ ਕਰ ਲਏ ਆ ਗਲਤੀ ਨਾਲ। ਸੋ ਇਸ ਕੰਡੀਸ਼ਨ ਦੇ ਵਿੱਚ ਕੀ ਹੈ ਜੀ, ਆਪਾਂ ਕਿਸ ਤਰੀਕੇ ਨਾਲ ਇਹਦਾ ਹੱਲ ਕਰਾਂਗੇ, ਸੋ ਉਹਦੇ ਬਾਰੇ ਇਹ ਸਿੱਖਾਂਗੇ। ਨਾਲੇ ਇਹ ਜਿਹੜੀ ਵੀਡੀਓ ਜੀ ਮੈਂ ਤਾਂ ਕਰਕੇ ਬਣਾਈ ਹੈ ਤਾਂ ਜੋ ਹੋਰ ਮੇਰੀਆਂ ਭੈਣਾਂ ਨੂੰ ਵੀ ਕੁਝ ਸਿੱਖਣ ਨੂੰ ਮਿਲੇ। ਹੁਣ ਜਿਵੇਂ ਇਹਨਾਂ ਦਾ ਬੈਕ ਨੈਕ ਹੈ ਜੀ, ਉਹ ਹੈ ਪੰਜ ਇੰਚ ਰੈਡੀ ਕਰਨਾ ਆਪਾਂ, ਠੀਕ ਹੈ। ਸੋ ਇਹਦੇ ਵਿੱਚ ਕੀ ਹੈ ਜੀ, ਆਪਾਂ ਪੰਜ ਨੈਕ ਦੇ ਵਿੱਚ ਤੀਰਾ ਜਿਹੜਾ ਲਿਆ ਹੋਇਆ ਸਾਢੇ ਛੇ, ਮੋਢਾ ਆਪਾਂ ਸੇਮ ਲਿੱਤਾ ਹੋਇਆ ਜੀ ਸਾਢੇ ਸੱਤ, ਔਰ ਤਖਤੀ ਜਿਹੜੀ ਹੈ ਜੀ ਸਾਢੇ ਛੇ ਹੀ ਲਿੱਤੀ ਹੋਈ ਆ। ਸੋ ਇਹਦੇ ਵਿੱਚ ਦੇਖੋ, ਹੁਣ ਮੈਂ ਫਰੰਟ ਪਾਰਟ ਨੂੰ ਔਰ ਬੈਕ ਪਾਰਟ ਨੂੰ ਮੈਂ ਤੁਹਾਨੂੰ ਵਿਖਾ ਦਿੰਨੀ ਹੈ ਜੀ, ਇੱਕ ਬਰਾਬਰ ਹੀ ਆਪਾਂ ਕੱਟ ਕਰ ਰੱਖਿਆ। ਸੋ ਹੁਣ ਪੰਜ ਨੈਕ ਦੇ ਵਿੱਚ ਜਿਹੜਾ ਜੇ ਆਪਾਂ ਇਸੇ ਤਰੀਕੇ ਨਾਲ ਬਣਾ ਲਾਂਗੇ ਸੂਟ, ਤਾਂ ਉਹ ਇੱਥੋਂ ਖਿਚਾਅ ਪੈਣ ਲੱਗ ਜੂਗਾ। ਹੁਣ ਇਸ ਕੰਡੀਸ਼ਨ ਦੇ ਵਿੱਚ ਆਪਾਂ ਕੀ ਕਰਨਾ ਹੈ ਜੀ, ਸਭ ਤੋਂ ਪਹਿਲਾਂ ਆਪਾਂ ਆਪਣੀ ਕੁੜਤੀ ਦੀ ਲੈਂਥ ਮੇਜ਼ਰ ਕਰਨੀ ਆ, ਜਿੰਨੀ ਆਪਾਂ ਲੈਂਥ ਰੱਖਣੀ ਹੈ। ਜਿਵੇਂ ਕਿ ਹੁਣ ਆਪਾਂ ਇਸ ਕੁੜਤੀ ਦੀ ਲੈਂਥ ਰੱਖਣੀ ਹੈ ਜੀ ਸੈਂਤੀ, ਔਰ ਆਪਣੇ ਕੋਲੇ ਜਿਹੜਾ ਇਹਦਾ ਕੱਪੜਾ ਹੈ ਜੀ ਉਹ ਹੈ ਚਾਲੀ ਇੰਚ, ਠੀਕ ਹੈ। ਯਾਨੀ ਕਿ ਟੋਟਲ ਆਪਣੇ ਕੋਲੇ ਚਾਰ ਤਿੰਨ ਇੰਚ ਕੱਪੜਾ ਆਪਣੇ ਕੋਲੇ ਐਕਸਟਰਾ ਹੈ। ਸੋ ਇਸ ਕੰਡੀਸ਼ਨ ਦੇ ਵਿੱਚ ਆਪਾਂ ਕੀ ਕਰਨਾ ਹੈ ਜੀ, ਆਪਣੇ ਕੋਲੇ ਜਿਵੇਂ ਹੁਣ ਲੈਂਥ ਦੇ ਵਿੱਚ ਤਿੰਨ ਇੰਚ ਕੱਪੜਾ ਵੱਧ ਹੈ, ਸੋ ਹੁਣ ਆਪਾਂ ਬੈਕ ਵਾਲੇ ਪਾਰਟ ਨੂੰ ਤਿੰਨ ਇੰਚ ਉੱਪਰ ਕਰ ਲਾਂਗੇ, ਯਾਨੀ ਕਿ ਬੈਕ ਫਰੰਟ ਵਾਲੇ ਪਾਰਟ ਨੂੰ ਆਪਾਂ ਤਿੰਨ ਇੰਚ ਨੀਵਾਂ ਕਰ ਲਾਂਗੇ। ਜਿਵੇਂ ਹੁਣ ਆਪਣਾ ਇੱਥੋਂ ਤਿੰਨ ਇੰਚ ਬੈਕ ਪਾਰਟ ਆਪਣਾ ਵੱਧ ਹੈ, ਠੀਕ ਹੈ, ਤੇ ਤਿੰਨ ਇੰਚ ਤੇ ਆਪਾਂ ਨਿਸ਼ਾਨ ਲਗਾ ਲਾਂਗੇ। ਇਦਾਂ ਨਿਸ਼ਾਨ ਲਗਾ ਲਿਆ। ਉਸ ਤੋਂ ਬਾਅਦ ਆਪਾਂ ਫਰੰਟ ਵਾਲੇ ਪਾਰਟ ਨੂੰ ਇਦਾਂ ਬਰਾਬਰ ਕਰ ਲਾਂਗੇ। ਬਰਾਬਰ ਕਰਨ ਤੋਂ ਬਾਅਦ ਹੁਣ ਆਪਾਂ ਇੱਥੋਂ ਮਾਰਕਿੰਗ ਸਟਾਰਟ ਕਰਾਂਗੇ, ਠੀਕ ਹੈ। ਜਿਵੇਂ ਜਿੰਨਾ ਵੀ ਤੁਸੀਂ ਬੈਕ ਪਾਰਟ ਵਧਾਉਣਾ, ਆਪਾਂ ਜਿਵੇਂ ਫਰੰਟ ਇੱਕ ਦੇ ਗੁਲਾਈ ਪਾਣੇ ਹੁੰਦੇ ਆ, ਬੈਕ ਸਾਈਡ ਵੀ ਆਪਾਂ ਇੱਕ ਇੰਚ ਦੀ ਪਾਉਣੀ ਆ, ਤਾਂ ਇਦਾਂ ਆਪਾਂ ਇੱਕ ਇੰਚ ਦੀ ਸੇਮ ਉਸੇ ਤਰੀਕੇ ਨਾਲ ਗੁਲਾਈ ਪਾ ਲਾਂਗੇ। ਜਿਵੇਂ ਇੱਥੋਂ ਕੱਪੜਾ ਆਪਾਂ ਬਰਾਬਰ ਕਰ ਲਾਂਗੇ, ਠੀਕ ਹੈ। ਇਦਾਂ ਲਿਆ ਕੇ ਇਹਦੇ ਨਾਲ ਮਿਲਾਵਾਂਗੇ। ਸੋ ਇੱਥੋਂ ਆਪਾਂ ਕਟਿੰਗ ਕਰ ਲਾਂਗੇ ਔਰ ਜਿਹੜਾ ਇੱਥੋਂ ਹੈ ਇਹਨੂੰ ਵੀ ਆਪਾਂ ਕੱਟ ਕਰ ਦਾਂਗੇ ਮੋਢੇ ਵਾਲੀ ਸਾਈਡ ਤੋਂ, ਠੀਕ ਹੈ ਜੀ। ਸੋ ਇਹ ਆਪਣਾ ਹੁਣ ਦੇਖੋ ਜੀ, ਤੁਸੀਂ ਆਪ ਵੇਖੋਗੇ ਕਿ ਜਿਹੜਾ ਬੈਕ ਪਾਰਟ ਹੈ ਜਿੰਨਾ ਆਪਾਂ ਵਧਾਉਣਾ ਚਾਹੁੰਦੇ ਸੀ ਉਹ ਵੱਧ ਚੁੱਕਿਆ। ਔਰ ਰਹੀ ਗੱਲ ਆਪਣੇ ਲੈਂਥ ਦੀ, ਜਿਹੜੀ ਆਪਣੀ ਬੈਕ ਸਾਈਡ ਹੈ ਜੀ, ਹੁਣ ਜਿਵੇਂ ਆਪਣਾ ਇਹ ਬੈਕ ਵਾਲਾ ਸਾਈਡ ਹੈ, ਇਹ ਦੇਖੋ ਤਿੰਨ ਇੰਚ ਆਪਣਾ ਇੱਥੇ ਫੋਲਡਿੰਗ ਮਾਰਜਨ ਸੀ, ਠੀਕ ਹੈ।
ਇੰਨੀ ਆਪਾਂ ਸੈਂਤੀ ਜਿਹੜੀ ਇਹਨਾਂ ਦੀ ਕੁੜਤੀ ਰੈਡੀ ਕਰਨੀ ਆ। ਔਰ ਤਿੰਨ ਇੰਚ ਦੇਖੋ ਆਪਾਂ ਫੋਲਡਿੰਗ ਮਾਰਜਨ ਪਹਿਲਾਂ ਹੀ ਇੱਕ ਇੰਚ ਤਿੰਨ ਇੰਚ ਐਕਸਟਰਾ ਲਿੱਤਾ ਹੋਇਆ ਸੀ। ਸੋ ਇਹਦੇ ਵਿੱਚ ਦੇਖੋ ਹੁਣ ਆਪਣਾ ਢਾਈ ਇੰਚ ਕਰ ਲਾਂਗੇ, ਇਹ ਇਦਾਂ ਇਹ ਇਦਾਂ ਹਲਕਾ ਜਿਹਾ ਤੇ ਥੋੜਾ ਜਿਹਾ ਢਾਈ ਕਰ ਲਾਂਗੇ, ਜਾਂ ਚਾਹੇ ਇਹਨੂੰ ਆਪਾਂ ਡੇਢ ਡੇਢ ਕਰ ਲਾਂਗੇ। ਤੇ ਬੈਕ ਵਾਲੇ ਪਾਰਟ ਨੂੰ ਆਪਾਂ ਇਦਾਂ ਜੋੜ ਲਾਂਗੇ, ਥੱਲੇ ਜਿਹੜਾ ਐਕਸਟਰਾ ਕੱਪੜਾ ਹੋਊਗਾ ਨਾ, ਇੱਥੇ ਐਕਸਟਰਾ ਪੱਟੀ ਲਗਾ ਕੇ ਇਹਨੂੰ ਆਪਾਂ ਫੋਲਡ ਕਰ ਲਾਂਗੇ। ਠੀਕ ਹੈ, ਇਹਨੂੰ ਆਪਾਂ ਫੋਲਡ ਕਰ ਲਾਂਗੇ। ਹੁਣ ਇਹ ਆਪਣਾ ਫਰੰਟ ਔਰ ਬੈਕ ਪਾਰਟ ਦੋਨੋਂ ਇੱਕ ਬਰਾਬਰ ਹੋ ਜਾਣਗੇ ਜੀ। ਸੋ I hope ਕਿ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਲੱਗੀ ਹੋਊਗੀ ਔਰ ਤੇ ਇਹ ਟਿਪਸ ਤੁਹਾਡੇ ਲਈ ਬਹੁਤ ਯੂਜ਼ਫੁਲ ਹੋਣ ਵਾਲੀ ਹੈ ਜੀ। ਔਰ ਇੱਕ ਗੱਲ ਹੋਰ ਦੱਸਣਾ ਚਾਹੁੰਦੀ ਹਾਂ ਜੀ ਮੈਂ, ਇਹ ਮੈਂ ਕੋਈ ਕਿਸੇ ਕਸਟਮਰ ਦਾ ਸੂਟ ਕੱਟ ਨਹੀਂ ਕੀਤਾ ਸੀ। ਸੋ ਇਹ ਸਪੈਸ਼ਲ ਵੀਡੀਓ ਮੈਂ ਬਣਾਈ ਹੈ ਜੀ ਇਸੇ ਲਈ, ਮੈਂ ਤੁਹਾਨੂੰ ਕਿਹਾ ਸੀ ਕਿ ਮੇਰੇ ਤੋਂ ਗਲਤੀ ਨਾਲ ਗਲਤ ਕੱਟ ਹੋ ਗਿਆ, ਤਾਂ ਜੋ ਕਈ ਵਾਰ ਮੇਰੀ ਭੈਣਾਂ ਇਦਾਂ ਦੀ ਸਿਚੁਏਸ਼ਨ ਦੇ ਵਿੱਚ ਕੀ ਹੈ ਜੀ ਘਬਰਾ ਜਾਂਦੀਆਂ ਨੇ ਤੇ ਉਹਨਾਂ ਨੂੰ ਟਿਪਸ ਬਾਰੇ ਨਹੀਂ ਪਤਾ ਹੁੰਦਾ। ਸੋ ਤਾਂ ਕਰਕੇ ਮੈਂ ਇਹ ਗੱਲ ਕਹੀ ਸੀ ਜੀ। ਪਰ ਮੈਂ ਇਹ ਸਪੈਸ਼ਲ ਵੀਡੀਓ ਮੇਰੀ ਭੈਣਾਂ ਲਈ ਬਣਾਈ ਹੈ ਜੀ, ਜੋ ਨਵਾਂ ਨਵਾਂ ਕੰਮ ਸਿੱਖ ਰਹੀਆਂ ਨੇ ਜਾਂ ਕਈ ਵਾਰੀ ਗਲਤੀ ਹੋ ਜਾਂਦੀ ਹੈ। ਠੀਕ ਹੈ, ਸੋ ਉਹਦਾ ਹਰੇਕ ਗਲਤੀ ਦਾ ਆਪਣੇ ਕੋਲੇ ਹੱਲ ਹੁੰਦਾ ਹੈ ਜੀ, ਸਿਰਫ ਇੱਕ ਸੋਚਣ ਸਮਝਣ ਦੀ ਗੱਲ ਹੁੰਦੀ ਆ। ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਜੇ ਜੀ, ਤੇ ਬਹੁਤ ਬਹੁਤ ਧੰਨਵਾਦ ਜੀ।